ਲੋ ਜੀ, ਚੱਕ ਜਾਮਣਾਂ ਤੋੜਦੇ ਆ, ਸਮਾਰ ਕੇ ਪੱਕੀਆਂ ਨਹੀਂ। ਚੱਕੋ ਜੀ ਕੇਰਾਂ ਦਾ ਹੁਣ ਦੂਜੀ। ਮੁੰਡਾ ਪਹੁੰਚ ਗਿਆ ਸੈਲਫ ਫਿੱਟ ਕਰਨ, ਸੈਲਫ ਖੋਲ੍ਹੀ ਸੀ ਇਹਦੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਲੋ ਜੀ, ਚੱਲੇ ਆ ਪਿੰਡ ਵਾਲੇ ਖੇਤ, ਪਨੀਰੀ ਪੱਟ ਕੇ ਲੈ ਗਏ, ਉਹ ਜਾਂਦੀ ਆ ਟਰਾਲੀ, ਪੱਠੇ ਤੇ ਲਾਉਣ ਗਏ ਨੇ ਅੱਜ। ਤੇ ਕਿਆਰਾ ਆਪਣਾ ਭਰਿਆ ਪਿਆ ਟਾਈਮ ਨਾਲ ਤਾਂ, ਮੈਂ ਹੀ ਲੇਟ ਹੋ ਗਿਆ। ਅੱਜ ਦਾ ਇਹਦਾ ਹੋ ਜੂ ਸਾਰਾ ਆਹ ਘੇਰੇ ਦਾ, ਜਿੱਥੇ ਲੱਗਦੇ ਨੇ। ਲੋ ਜੀ, ਉਹ ਕੱਲ੍ਹ ਉਹਦਾ ਘੇਰੇ ਦਾ ਕਰਤਾ ਸੀ ਕੱਦੂ, ਉਹ ਥੱਲੇ ਜੀਰੀ ਵੀ ਲਾਤੀ। ਇਹਦਾ ਕੱਲ੍ਹ ਕਰਿਆ ਸੀ, ਕੱਲ੍ਹ ਹੀ ਇਹਨਾਂ ਨੇ ਜੀਰੀ ਲਾਤੀ ਕੱਦੂ। ਆਹ ਮਿੱਟੀ ਤੇ ਆਹ ਖੱਤੇ ਦੀ ਮਿੱਟੀ 'ਚ ਪਤਾ ਨਹੀਂ ਕੀ ਫਰਕ ਆ, ਖਾਸਾ ਫਰਕ ਆ। ਆਹ ਡਾਕਰ ਵਾਂਗੂ ਆ, ਉਹ ਪੀਲੀ ਜਿਹੀ ਮਿੱਟੀ ਨਿਕਲਦੀ ਆ, ਜਿਵੇਂ ਰੇਤਾ ਹੁੰਦਾ ਉੱਥੇ। ਹੈਗਾ ਇੰਨਾ ਕੁ ਥਾਂ ਹੀ ਆ, ਤਾਂਹੀਓ ਅੱਡ ਕੱਢਿਆ ਹੋਇਆ ਹੈ। ਲਓ ਜੀ, ਇੱਕ ਵਾਰੀ ਦਾ ਸਾਈਡ ਕਰਤੀ, ਹੁਣ ਦੂਜੀ ਸਾਈਡ ਨੂੰ ਲਾਵਾਂਗੇ। ਉਹ ਵੱਟ ਬਾਹਲੀ ਖੁਰਨ ਲੱਗ ਗਈ ਐ, ਪਾਣੀ ਵੱਧ ਜੀ, ਹੁਣ ਉੱਧਰ ਛੱਡਿਆ ਪਾਣੀ, ਉਹ ਘੇਰੇ 'ਚ। ਪਾਣੀ ਵਧਣ ਕਰਕੇ ਝੱਲ ਪੈ ਜਾਂਦੀ ਐ, ਉਹ ਵੱਟ ਖੋਰਦੀ ਆ। ਆਹ ਵੇਵ ਕਹਿ ਲੋ, ਲਹਿਰਾਂ ਬਣਦੀਆਂ ਨੇ, ਉਹ ਤੋੜਦੀ ਆ ਜਾ ਕੇ ਵੱਟ ਫਿਰ। ਇਹ 'ਚ ਲੇਅਰ ਲੱਗੇ ਨੇ, ਵਧੀਆ ਲੈਵਲ 'ਚ ਨੇ ਖੱਤੇ, ਉੱਚੇ ਨੀਵੇਂ ਜਿਹੇ ਨਹੀਂ ਹੈਗੇ, ਜਿਵੇਂ ਬਾਹਲੀ ਮਿੱਟੀ ਇੱਧਰ ਉੱਧਰ ਜਿਹੀ ਪਈ। ਆਹ ਖੱਤੇ ਨੇ ਤਾਂ ਬਾਹਲੀ ਉੱਚੀ ਨੀਵੀਂ ਜਿਹੀ। ਜਿਵੇਂ ਇੱਧਰਲੀ ਸਾਈਡ ਉੱਚੀ ਜਿਹੀ, ਹੁਣ ਦੇਖੋ ਮਾੜੀ ਮਾੜੀ ਢਲੀਆਂ ਹਲਕੀਆਂ ਹਲਕੀਆਂ ਰਹਿ ਗਈਆਂ, ਬਾਹਲੀਆਂ ਖਿੱਚਤੀਆਂ ਸੀ ਬਹੁਤ। ਆਹ ਬਹੁਤ ਫਰਕ ਸੀਗਾ ਇਹਨਾਂ ਦਾ। ਹੁਣ ਉਹ ਹੁੰਜੇ ਖਰ ਗਈ, ਆਹ ਕਿਆਰਾ ਭਰਨਾ ਨਹੀਂ ਇਹ ਆਪਾਂ ਨੇ, ਉਹ ਸਿਰੇ ਵਾਲਾ ਭਰਨਾ। ਸਕੂਲ ਦੇ ਨਾਲ ਫਿਰ ਇੱਥੋਂ ਰਾਹ ਰਹਿ ਜੂ, ਪਰਾਂ ਦਾ ਖਾਲ ਆ ਗਿਆ।
ਕੇਰਾਂ ਦਾ ਵਧੀਆ ਚੱਲ ਗਿਆ। ਕਰਦੇ ਆ ਇਹਨੂੰ ਬੰਦ ਭੱਜ ਕੇ। ਲੋ ਇਹ ਤਾਂ ਚੱਲੇ ਬੰਨੇ ਜਿਹਨੂੰ। ਬੰਨੇ ਕਿਆਰਾ ਭਰਿਆ ਹੋਇਆ, ਉੱਥੇ ਕਰਿਆ ਵਾ ਜਾਨੂੰ ਆਹ ਕਿਆਰਾ ਭਰ ਜੂਗਾ। ਬਾਕੀ ਚੱਲਦੇ ਆ ਬੰਨੇ। ਲੋ ਜੀ ਬੰਨੇ ਪਹੁੰਚ ਗਏ। ਉਹ ਪਰਲੇ ਦਿਨ ਤਾਂ ਕਰੇ ਨੇ, ਆਹ ਵਾਲਾ ਕਿਆਰਾ ਕਰਨਾ, ਆਹ ਵਾਲਾ। ਇੱਧਰ ਮੱਕੀ ਖੜੀ ਆ, ਇਹਦਾ ਵੀ ਚਾਰ ਖਣੀ ਕਦੋਂ ਪਊ। ਉਹ ਕਰਦੇ ਆ ਇਹਨੂੰ, ਨੱਕਾ ਵੀ ਬੰਦ ਕਰਦਾ। ਕਹੀ ਕਿੱਥੇ ਪਈ ਆ? ਮੋਟਰ 'ਚ ਪਈ ਹੋਊ, ਦੇਖਦੇ ਆ ਚੱਲ। ਕਰਦੇ ਆ ਸ਼ੁਰੂ। ਚੱਕੋ ਜੀ ਕੇਰਾਂ ਦਾ, ਹੁਣ ਦੂਜੀ ਗੇਅਰ ਨੂੰ ਚਲਾਇਆ। ਕੇਰਾਂ ਦਾ ਬਾਤਾ। ਹੁਣ ਦੂਜੀ ਗੇਅਰ ਨੂੰ ਮਾਰ ਕੇ ਇਹਨੂੰ ਬਾਹਰ ਕੱਢਦਾ ਟਰੈਕਟਰ ਨੂੰ। ਆ ਮੰਜੀ ਤੋੜਤੀ ਕੱਲ੍ਹ ਇਹਨਾਂ ਨੇ, ਪੈਂਦੇ ਨੇ ਚਾਰ ਚਾਰ ਪੰਜ ਪੰਜ ਜਾਣੇ। ਤਾਂ ਟਰਾਲੀ ਛੱਡੀ, ਚੌਲਾਂ ਦੀ ਪਰਾਤ ਭਰੀ ਫਿਰਦੇ ਨੇ ਬੇਲੀ। ਚੱਕ ਜਾਮਣਾਂ ਤੋੜਦੇ ਆ, ਸਮਾਰ ਕੇ ਪੱਕੀਆਂ ਨਹੀਂ, ਪੱਕ ਜਾਣਗੀਆਂ ਬਸ। ਉਧਰ ਤਾਂ ਇਹ ਹਰੀਆਂ ਹੀ ਪਈਆਂ, ਇਧਰਲੀ ਸਾਈਡ ਮਾੜੀ ਪੱਕੀ ਆ, ਆਹ ਟਾਹਣੀ ਪੱਕੀ ਆ, ਉਹਦਾ ਜਮਾਂ ਹਰੀਆਂ ਪਈਆਂ। ਲਓ ਜੀ, ਦੋ ਤਿੰਨ ਗੇੜੇ ਰਹਿ ਗਏ ਬਸ ਆਹੀ, ਬਾਕੀ ਨਿਬੜ ਗਿਆ। ਫਿਰ ਉਹ ਟਾਵਰ ਵਾਲੇ 'ਚ ਪਾਣੀ ਛੱਡ ਕੇ ਆਉਣਾ। ਮੈਂ ਤਾਂ ਉਹ ਸਿਰੇ ਵਾਲੇ 'ਚ ਪੈਂਦਾ ਪਾਣੀ, ਉਹ ਟਾਵਰ ਵਾਲੇ ਛੱਡਦਾ। ਮੁੰਡਾ ਪਹੁੰਚ ਗਿਆ ਸੈਲਫ ਫਿੱਟ ਕਰਨ, ਸੈਲਫ ਖੋਲ੍ਹੀ ਸੀ ਇਹਦੀ। ਉਹ ਤਾਂ ਨਹਾਉਣਾ ਵੀ ਆ, ਪਿੰਡ ਲਾਈਟ ਨਹੀਂ ਅੱਜ ਆਈ ਸਵੇਰ ਦੀ, ਟੈਂਕੀ ਰਾਤ ਖਾਲੀ ਹੋ ਗਈ, ਭਰੀ ਸੀ, ਪਤਾ ਨਹੀਂ ਕਾਹਦੇ ਨਾਲ ਖਾਲੀ ਹੋ ਗਈ। ਉਰੀ ਨਹਾ ਜਾਂਗੇ, ਪਿੰਡ ਵੀ ਘਰਾ ਭਰਿਆ ਪਿਆ ਹੋਊ। ਸੈਲਫ ਫਿੱਟ ਕਰਾਉਣੇ ਜਾਂਦੇ, ਫਿਰ ਚੱਲਦੇ ਆ ਪਿੰਡ ਨੂੰ। ਰਬੜ ਪਾੜ ਜਾਂਦੀ ਇੱਥੋਂ। ਕਾਲੇ ਲਾ ਕੇ ਸਾਰੇ ਆ ਜੇ ਇਹਦਾ ਆਉਂਦਾ ਮੁੰਡਾ। ਇਹਦੀ ਆ ਸੀਲ ਜੀ ਪਾ ਲਿਆਂਦੀ ਇਹਦੀ। ਇਹ ਠੀਕ ਆ। ਬੈਟਰੀ ਲਿਆਂਦੀ ਬੰਦਿਆਂ ਨੇ। ਇਹ ਚ ਪੈਰ ਮਾਰਦੀ, ਇੱਥੇ ਟਰੈਕਟਰ ਕੱਢਿਆ। ਓਕੇ ਰਿਪੋਰਟ ਹੈ ਇਹਦੀ ਸਾਰੇ ਖੱਤੇ ਦੀ। ਲਓ ਜੀ, ਕਰਤਾ ਇਹਦਾ ਵੱਟ ਦੇ ਨਾਲ ਚੜ੍ਹ ਜੂ ਕਿੱਥੇ, ਵੱਟ ਚੜ੍ਹਾਵਾਂਗੇ। ਉਹ ਉੱਥੇ ਲਾ ਗਿਆ ਹੁਣ ਨੱਕਾ ਜਾਣਾ ਟਾਵਰ ਵਾਲੇ ਚ। ਚੱਪਲਾਂ ਲਾ ਦੀ ਇੱਥੇ। ਨਹੀਂ ਓਏ। ਬੈਟਰੀ ਇੱਥੇ ਧਰਦੀ ਆ, ਚਾਬੀ ਇੱਥੇ ਪਈ ਆ। ਚੱਲ ਜਾਨੂੰ ਆ ਜਾਣਾ ਮੈਂ ਨੱਕਾ ਲਾ ਕੇ। ਇਹ 3 ਦਿਨ ਹੋ ਗਏ ਗਾਹ ਪਾਉਂਦਿਆਂ ਨੂੰ, ਖਣੀ ਟੂਰਨਾਮੈਂਟ ਨਿਬੜਦਾ, ਖਣੀ ਨਹੀਂ ਨਿਬੜਦਾ। ਕਮੈਂਟਰੀਆਂ ਚੱਲਦੀਆਂ, ਕਬੱਡੀ ਦਾ ਮੈਚ ਚੱਲਦਾ ਹੁੰਦਾ, ਕਬੱਡੀ ਦਾ।
ਖਾਲ ਦੀ ਮਿੱਟੀ ਕੱਢਣ ਵਾਲੀ ਆ, ਉਧਰ ਕੱਢਦੇ ਕੱਢਦੇ ਫੇਰ ਰੁਕ ਗਏ। ਉਹ ਉੱਥੋਂ ਕੱਢਤੀ ਸੀ, ਇੱਧਰੋਂ ਰਹਿ ਗਈ ਸੀ। ਖਾਲ ਸਿਰੇ ਥਾਈਂ ਭਰ ਕੇ ਚੱਲਦਾ, ਫਿਰ ਟੁੱਟਦਾ, ਲੰਮੀ ਬਾਟ ਪੈ ਜਾਂਦੀ ਉਹ ਥਾਈਂ। ਲੋ ਜੀ, ਛੱਡਤਾ ਇਹ ਚ ਪਾਣੀ ਟਾਵਰ ਵਾਲੇ ਚ, ਭਰ ਜੂ ਇਹ ਵੀ। ਇਹ ਤਾਂ ਰਹਿੰਦੀ ਆ ਲਾਈਟ। ਜਦੋਂ ਪਿੰਡ ਭਰ ਗਿਆ ਹੋਊ, ਉਹਨੂੰ ਭਰਿਆ ਹੋਣਾ ਕੱਦੂ। ਟਰੋ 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 ਕਰਦੀ ਫਿਰੀ ਜਾਂਦੀ ਆ। ਬੈਟਰੀ ਲਿਆਂਦੀ ਆ ਲੇਬਰ ਵਾਸਤੇ ਇੱਥੇ ਲਾਈਟ ਲਾਉਣ ਨੂੰ। ਲਾਈਟ ਨਹੀਂ ਆ, 8 ਘੰਟੇ ਹੀ ਆਉਂਦੀ ਲਾਈਟ ਤਾਂ ਫਿਰ। ਤੇ ਉਹਦੇ ਕਰਕੇ ਬੰਦ ਕਰਨੀ ਪੈਂਦੀ, ਫਿਰ ਲਾਈਟ ਭੱਜ ਜਾਂਦੀ ਹੈ ਦੂਜੀ, ਤੇ ਮੋਟਰ ਤੇ ਤਾਂ ਹੈਗੀ ਆ। ਫਿਰ ਰੋਟੀ ਰੂਟੀ ਬਣਾਉਣਾ ਔਖਾ ਹੋ ਜਾਂਦਾ ਨਾ। ਲੋ ਜੀ, ਆ ਗਏ, ਟਰੈਕਟਰ ਲੈ ਕੇ ਜਾਂਦੇ ਆ। ਭਰ ਗਿਆ ਕਿਆਰਾ ਮਗਰ ਨੂੰ। ਲਾਈਟ ਬਸ ਅੱਧਾ ਘੰਟਾ ਰਹਿ ਗਈ, 12 ਵਜੇ ਨੂੰ ਭੱਜੂਗੀ। ਕਿਆਰਾ ਤਾਂ ਆਪਣਾ ਫੁੱਲ ਆ, ਕਰਦੇ ਨੇ ਸਟਾਰਟ, ਚੱਲਦੇ। ਲੈਪਟਾਪ ਮੈਂ ਇਹਦੇ ਸੁੱਟ ਕੇ ਨਹੀਂ ਗਿਆ, ਮੈਂ ਕਿਹਾ ਚੱਲ ਸਹੀ ਪਤਾ ਕਈ ਵਾਰ ਬੈਟਰੀ ਚਾਰਜ ਨਹੀਂ ਹੋਈ ਹੁੰਦੀ। ਸੈਲਫ ਦਾ ਕੇਰਾਂ ਚੱਕਣ ਲੱਗ ਗਿਆ। ਬਾਕੀ ਚੱਲਦੇ ਆ। ਲੋ ਜੀ, ਦੂਈ ਵਾਰ ਲੰਘਾਤਾ। ਤਕੋਨਾ ਜਿਹਾ ਖੱਤਾ ਬਾਹਲਾ ਹੈ ਯਾਰ, ਬਾਹਲਾ ਤੰਗ ਆ। ਪੁੱਠੇ ਸਿੱਧੇ ਜਿਹੇ ਵੱਢ ਕੇ ਚਲਾਉਣੇ ਪੈਂਦੇ ਨੇ। ਲਾਈਟ ਵੀ ਗਈ ਭੱਜ, ਲੇਬਰ ਆ ਗਈ ਪਨੀਰੀ ਲੈਣ ਇੱਧਰ। ਇਹ ਲੈ ਕੇ ਹੀ ਥੋੜ੍ਹੀ ਜਿਹੀ ਦਿੰਦੇ ਨੇ, ਛੋਟੀ ਛੋਟੀਆਂ ਗੁੱਛੀਆਂ ਬਣਾ ਲੈਂਦੇ ਨੇ ਉਹਦੀਆਂ। ਲੋ ਜੀ, ਹੋ ਗਿਆ ਕੰਮ ਪੂਰਾ। ਆ ਦੋ ਕਿਆਰੇ ਰਹਿ ਗਏ ਬਸ, ਕੱਲ੍ਹ ਨੂੰ ਹੋਣਗੇ, ਇੱਕ ਹੋਰ ਰਹਿ ਗਿਆ, ਇਹ ਚਲ ਬਾਅਦ ਚੋਂ ਹੋ ਜਾਣਗੇ। ਆ ਦੋ ਹੋ ਜਾਣਗੇ ਬਸ, ਆਹ ਸਾਰਾ ਘੇਰਾ ਨਿਬੜ ਜੂ ਉਹ ਸਾਈ। ਲੋ ਜੀ, ਇੱਧਰ ਲੱਗੇ ਨੇ ਪਨੀਰੀ ਵੱਟਣ। ਹੁਣ ਗਈ ਕੱਲ੍ਹ ਤੇ ਕੱਲ੍ਹ ਨੂੰ ਆਊ ਲਾਈਟ 12 ਵਜੇ। ਐਂ ਦੀਪੂ ਆਉਂਦਾ। ਬਾਕੀ ਚੱਲਦੇ ਆ ਕੇ ਸੌਂਨੇ ਆਈ ਆ, ਆਰਾਮ ਕਰੀਏ ਜਾ ਕੇ। ਵਿਹਲੇ ਹੁਣ ਫੇਰ ਦੇਖਾਂਗੇ ਵੱਟਾਂ ਵੁੱਟਾਂ ਸ਼ਾਮ ਨੂੰ। ਕੱਲ੍ਹ ਤਾਂ ਜਸਪ੍ਰੀਤ ਦੇ ਲਾਉਣੇ ਜਾਣਗੇ, ਅੱਜ ਹੀ ਲਾਉਣੀ ਆ ਆਪਣੇ, ਦੋ ਦਿਨ ਆਪਣੇ ਹੋਣਗੇ, ਦੋ ਦਿਨ ਉਹ ਲਾ ਲੈਣਗੇ। ਬਾਕੀ ਚੱਲਦੇ ਘਰ।